Hello guys, welcome my YouTube channel. ਉਮੀਦ ਕਰਦਾ ਕਿ ਤੁਸੀਂ, ਸਤਿ ਸ੍ਰੀ ਅਕਾਲ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ। ਤੇ ਆਪਾਂ ਵੀ ਵਧੀਆ, ਚੜ੍ਹਦੀ ਕਲਾ 'ਚ। ਸਵੇਰੇ ਸਵੇਰੇ ਤੁਰ ਤੁਰ ਕੇ ਥੱਕ ਗਏ।
ਮੈਂ ਬਾਹਰਲੇ ਮੁਲਕ ਤੋਂ ਆਇਆ ਦਾ।
ਤੂੰ ਕੀ ਕਹਿਣਾ?
ਹੈਂ?
ਕੀ ਕਹਿਣਾ ਤੂੰ?
ਮੈਂ ਬਾਹਰਲੇ ਮੁਲਕ ਤੋਂ ਆਇਆ ਦਾ, ਮੈਨੂੰ ਵੀ ਲੈ ਲੈ ਵਲੌਗ 'ਚ।
ਹਾਂ।
ਜਾਣ ਡਿਆ, ਤੁਰਨ ਡਿਆ, ਇੱਥੇ ਚੜ੍ਹਾਈ ਮਾਰ ਦਿੰਦੀ।
ਇੱਧਰ ਬਣਦੇ ਵਲੌਗ, ਉਹ ਵਲੌਗ ਇਹ ਬਣਦੇ ਆ ਯੂਟਿਊਬ ਤੇ ਵਲੌਗ, ਤੇ ਉਹ ਬਣਦੇ ਦੂਜੇ। ਕੀ ਕਹਿੰਦੇ ਨੇ? ਕੀ ਕਹਿੰਦੇ ਨੇ?
ਇਹ ਵਲੌਗ ਐ, ਇਹ ਵਲੌਗ ਐ।
ਉਹ ਮਸ਼ੀਨ ਬਣਾਈ ਜਾਂਦੀ ਸਾਡਾ। ਆਹ ਚੜ੍ਹਾਈ ਮਾਰ ਜਾਂਦੀ ਸਾਨੂੰ।
ਪਤਾ ਨਹੀਂ ਕਿਹੜੀ ਪਹਾੜਾਂ ਦੀ ਚੜ੍ਹਾਈ ਐ, ਕੱਟ ਕੇ ਨੇ ਬਣਾਈ ਦੀ। ਤੁਰਿਆ ਨਹੀਂ ਜਾਂਦਾ, ਚੜ੍ਹਿਆ ਨਹੀਂ ਜਾਂਦਾ।
ਤੁਰਿਆ ਨਹੀਂ ਜਾਂਦਾ।
ਔਰ ਕੁੱਤਾ ਜੀ।
ਲੈ,
ਉਹ ਕੁੱਤਾ ਜੀ ਬਹਿ ਗਿਆ।
ਤੈਨੂੰ ਵੇਖ ਕੇ ਉਹ ਵੀ ਬਹਿ ਗਿਆ ਈ। ਕੁੱਤੇ ਨੂੰ ਕੁੱਤਾ ਟੱਕਰਿਆ।
ਓਏ, ਗਾਣੇ ਨਹੀਂ ਚੜ੍ਹਦਾ। ਉਹਨੂੰ ਇੱਜ਼ਤ ਦੇਣ ਡਿਆ ਨਾ।
ਇਹ ਆ ਕੁੱਤੀ ਆ ਭਰਾਵਾ, ਕੁੱਤਾ ਨਹੀਂ ਆ।
ਇਹ ਕੁੱਤੀ ਜੀ ਐ।
ਇਹ ਆ ਮਰ ਗਿਆ ਕੋਈ ਵਿਚਾਰਾ ਬੱਚਾ।
ਬੱਚਾ ਮਰ ਗਿਆ, ਤਾਂ ਹੀ ਲੱਗ ਗਏ।
ਸਾਈਡ ਤੇ ਕਰ ਦੇ ਯਾਰ।
ਤਾਂ ਹੀ ਸਾਈਡ ਹੋ ਕੇ ਬੈਠੀ ਮਿੱਤਰਾ।
ਹਾਂ। ਸਾਈਡ ਕਰ ਦੇ।
ਲਾਗੇ ਜਾਇਆ ਨਾ, ਲਾਗੇ ਜਾਗਾ ਲੱਤ ਫੜ ਲੈਣੀ।
ਨਹੀਂ ਫੜ।
ਮਾਮਾ ਲਾਗੇ ਦਿਖਾ ਜਾਇਆ। ਉਹਨੂੰ ਵੀ ਪਤਾ ਕਿ ਮਰ ਗਿਆ ਵਾ।
ਕਰ ਦੇ ਸਾਈਡ ਯਾਰ। ਲੋ ਵੀ ਮਿੱਤਰੋ, ਪਹੁੰਚ ਗਏ ਆਪਾਂ ਕਰੇਨਾਂ ਤੇ। ਉਧਰੋਂ ਸਟਾਰਟ ਕਰਕੇ ਬੈਠਾ, ਇੱਧਰ ਥੋੜ੍ਹੀ ਕੱਲ੍ਹ ਦੀ ਖਰਾਬੀ ਆ ਗਈ ਕਰੇਨ 'ਚ। ਦਿਖਾਉਣੇ ਤੁਹਾਨੂੰ ਕੀ ਆ। ਆ ਜਾ। ਸੋਹਣਾ ਸਿੰਘ ਭਾ ਆਪਣਾ ਖਲੋਤਾ। ਸਤਿ ਸ੍ਰੀ ਅਕਾਲ ਭਾਈ, ਕੀ ਹਾਲ ਚਾਲ? ਉੱਚੀ ਬੋਲੋ ਥੋੜ੍ਹਾ। ਹੋਰ ਵਧੀਆ, ਤੁਸੀਂ ਸੁਣਾਓ?
ਠੀਕ ਠਾਕ।
ਕੀ ਗੱਲ ਹੋਈ?
ਇਹ ਨਾ ਟੀਕੂ ਟਰੱਸ ਸੀ ਇੱਧਰ ਟੈਂਕੀ ਤੋਂ ਬਾਹਰ ਆ ਰਿਹਾ।
ਅੱਛਾ, ਬਾਹਰ ਆ ਰਹਾ। ਠੀਕ।
ਸਾਹਿਬ ਹੁਣ ਚੈੱਕ ਕਰਨ ਡਏ। ਦੇਖੋ।
ਅੱਛਾ। ਠੀਕ, ਹੋਰ ਸੁਣਾਓ? ਆਹ ਕਿੱਥੋਂ ਕਾਲੀ ਕਰ ਲਈ ਸਵੇਰੇ ਸਵੇਰੇ?
ਇਹ
ਕੰਮ ਕੋਈ ਕੀਤਾ ਨਹੀਂ।
ਇਹ ਕੰਮ ਤੋਂ ਹੀ ਹੋਈ ਐ, ਜ਼ੋਰ ਬਹੁਤ ਹੋਣ ਡਿਆ।
ਪਰਨਾ ਵੀ ਸਾਰਾ ਗੰਦਾ ਕਰ ਲਿਆ।
ਆਹੋ, ਪਤਾ ਲੱਗੇ ਕੰਮ ਚੱਲਣ ਡਿਆ।
ਨਹੀਂ, ਥੋੜ੍ਹਾ ਬੜਾ ਹੋਰ ਮਾਰ ਲਾ।
ਲੋ ਵੀ ਮਿੱਤਰੋ, ਆਹ ਲੈ ਕੇ ਜਾਂਦੇ ਆ ਜਾਲੀ ਪਾਉਣ ਵਾਸਤੇ। ਇਹਨਾਂ ਨੇ ਫਰੇਮ ਜਿਹਾ ਬਣਾਇਆ ਵਾ, ਜਾਲੀਆਂ ਜਿਹੜੀਆਂ ਬਣੀਆਂ ਸਾਰੀਆਂ। ਤੇ ਇੱਧਰ ਇੱਕ ਫਰਾਨਾ ਉਹ ਸਾਈਡ ਲਾਇਆ, ਇੱਕ ਸਾਈਡ ਲਾਇਆ। ਦੇਖੋ, ਦੂਜੇ ਫਰਾਨੇ ਤੋਂ ਜਾਲੀ ਪੈਂਦੀ ਐ ਨਹੀਂ ਤੇ ਉਹ ਦੂਜਾ ਹੈਡਰਾ ਸੀ, ਉਹ ਹੈਡਰਾ ਜਿੱਥੋਂ ਮਰਜ਼ੀ ਕੱਟੇ, ਕੱਟ ਹੋ ਜਾਂਦਾ ਸੀ। ਫਰਾਨਾ ਦੂਜਾ ਥੋੜ੍ਹਾ ਜਿਹਾ ਜਾਲੀ ਲੈਂਦਾ। ਜਿੰਨੀ ਫਰਾਨੇ ਦਾ ਪ੍ਰੋਬਲਮ।
ਆਹ ਡਰਾਈ ਥੋੜ੍ਹੀ ਜਗ੍ਹਾ 'ਚ, ਘੱਟ ਜਗ੍ਹਾ 'ਚ ਕੱਟ ਹੋ ਜਾਂਦਾ ਜਿੱਦਾਂ ਡਰਾਈ। ਇੱਧਰ ਸਾਡੀ ਕ੍ਰੇਨ ਦੀ SLI ਵੀ ਚਾਲੂ ਹੋ ਗਈ। ਆਹ ਰੇਸਾਂ ਕਰ ਕਰਕੇ ਕਰਨ ਦੇ। ਦੇਖੋ ਕੀ ਕਰਦਾ ਮਾਹੌਲ ਚਾਲ ਬਣਦਾ। ਅੱਜ ਦਾ ਦਿਨ ਵੀ 12 ਦੇ ਵੱਜ ਗਏ। ਇੱਦਾਂ ਹੀ ਗਾਡਰ ਗੂਡਰ ਦੇਖੋ, ਪਤਾ ਨਹੀਂ ਕੀ ਕੰਮ ਚੱਲੂਗਾ। ਇਹ ਬਹਿ ਕੇ ਸੁਸਤੀ ਜਿਹੀ ਪਈ ਜਾਂਦੀ। ਕੰਮ ਕਾਰ ਕੋਈ ਹੈ ਨਹੀਂ। ਚਾਲੀ ਲੈ ਕੇ ਜਾਂਦਾ ਮਿੱਤਰੋ।
ਬਲੂਟੁੱਥ ਬੰਦ ਕਰਾਂ ਯਾਰ।
ਲਾ ਲਾ ਬਲੂਟੁੱਥ ਵਾਲਾ।
ਗੱਲ ਵੀ ਨਹੀਂ ਦਿੰਦੇ। ਹੈਲੋ। ਹੈਲੋ। ਹਾਂਜੀ।
ਮਿੱਤਰੋ, 6 ਦੀਆਂ ਸਲਿੰਗਾਂ ਚੈੱਕ ਹੋ ਗਈਆਂ, ਲੱਗ ਗਏ ਟੈਗ। ਦੇਖੋ ਵੀਡੀਓ ਸਾਹਮਣੇ ਸਾਈਕਲ ਵੀ ਚੈੱਕ ਹੋ ਗਈ। ਗਾਡਰ ਕੱਢਣ ਦੀ ਸੰਭਾਵਨਾ ਹੈਗੀ ਪੂਰੀ ਪੂਰੀ। ਹੈ ਐਸਬੀ?
ਹੈਂ?
ਗਾਡਰ ਕੱਢਣ ਦੀ ਸੰਭਾਵਨਾ ਹੈਗੀ ਪੂਰੀ ਪੂਰੀ। ਮੂੰਹ ਤੋਂ ਪਰਨਾ ਖੋਲ੍ਹ ਕੇ ਫਿਰ ਦੱਸ ਕੁਛ। ਅੱਜ ਬੋਲ ਸ਼ੇਰ। ਸ਼ੇਰ ਸੁੱਤਾ ਹੈ?
ਸ਼ੇਰ ਸੁੱਤਾ।
ਭਾ ਕਿੱਥੇ ਗਿਆ? ਓਏ, ਆਵਾਜ਼ ਮਾਰਨ। ਓਏ ਓਏ। ਭਾ ਉਰਾਂ।
ਸ਼ੇਰ ਨੂੰ ਸ਼ੇਰ ਕਹਿੰਦੇ, ਸ਼ੇਰ ਨਹੀਂ ਕਹਿੰਦੇ ਕੁੱਤਾ। ਹਾਲੇ ਨਾ ਛੇੜ ਸ਼ੇਰ ਨੂੰ ਸ਼ੇਰਾ, ਸ਼ੇਰ ਹਾਲੇ ਸੁੱਤਾ।
ਚੱਲ ਠੀਕ ਹੈ। ਪ੍ਰੋਗਰਾਮ ਪ੍ਰੋਸੈਸਿੰਗ ਗਾਡਰ ਦਾ ਚੱਲਣ ਡਿਆ ਸਿਰਫ। ਕੱਲ੍ਹ ਦਾ ਦਿਨ ਪਰਸੋਂ ਤੱਕ ਨਿਕਲੇ। ਭਾ ਉਰਾਂ, ਸ਼ੇਰ ਸੁਣਾ ਕੋਈ। ਮਿੱਤਰੋ, ਗਾਡਰ ਚੁੱਕਣ ਵਾਸਤੇ ਕਰੇਨਾਂ ਦੀ ਹੋ ਗਈ ਤਿਆਰੀ। ਆਹ ਪਾ ਤੀ ਇਹਨੂੰ ਸਲਿੰਗ ਤੇ ਉਹਨੂੰ ਉਹ ਪਾ ਤੀ। ਕੱਲ੍ਹ ਨੂੰ ਚੁੱਕਾਂਗੇ ਸ਼ਾਇਦ, ਚੁੱਕਣ ਨੂੰ ਤੇ ਅੱਜ ਹੀ ਕਹਿੰਦੇ, ਪਰ ਰਾਤ ਕਿੰਨੇ ਲਾਉਣੀ, ਕੱਲ੍ਹ ਨੂੰ ਚੁੱਕਾਂਗੇ ਆਣੇ। ਕੱਲ੍ਹ ਨੂੰ ਦੇਖਦੇ ਹਾਂ ਕੀ ਮਾਹੌਲ ਚਾਲ ਬਣਦਾ। ਗਾਡਰ ਕਿੰਨੇ ਵਜੇ ਨਿਕਲਦਾ ਪਹਿਲਾਂ, ਫਿਰ ਉਧਰ ਸ਼ਿਫਟਿੰਗ ਕਰਦੇ। ਇਹ ਸਾਰੇ ਆਈਡੀਆ ਲਾਉਣ।
भाई, इसका डाया कितना है? कम से कम अपने को इतना डाया चाहिए, यहाँ से और ऊपर से, तब वो बैठेगा। इसके अंदर ढीला हाँ, बाहर निकालो।
निकालो इसको बाहर को। निकाल दो बाहर। ऐसे जाने दो, ऊपर कल तो देखेंगे।
ਐਸਪੀ ਆਪਰੇਟਰ ਬੈਠਾ ਸਾਡਾ। ਓਏ, ਐਸਪੀ ਆਪਰੇਟਰ ਬੈਠਾ ਹੈ, ਉਹਦੀ ਵੀਡੀਓ ਬਣਾ ਲਾਗੇ ਜਾ ਕੇ। ਸਾਲਾ ਮੂੰਹ ਤੇ ਏਦਾਂ ਬੰਨ੍ਹ ਕੇ ਰੱਖਿਆ ਤੂੰ, ਸ਼ਾਇਦ ਮੂੰਹ ਤੇ ਖੋਲ ਲੈ।
ਓਏ, ਉਹ ਆ ਗਿਆ ਆਵਾਜ਼ ਮਾਰਨ ਸੋਹਣਾ ਸਿੰਘ। ਕਿ ਭਾ ਇਹਦਾ ਕੀ ਕੰਮ?
ਇੱਧਰ ਆ, ਇੱਧਰ ਤੇ ਆ।
ਸੋਹਣਾ ਸਿੰਘ ਆਉਂਦਾ, ਉਹਦੀਆਂ ਚਾਰ ਗੱਲਾਂ ਬਾਤਾਂ ਸੁਣਾਉਣੇ ਤੁਹਾਨੂੰ, ਅੱਜ ਸਵੇਰ ਦੀਆਂ ਸੁਣਾਈਆਂ ਨਹੀਂ। ਭਾ ਇਹਦਾ ਕੀ ਕਰਨਾ?
ਇਹਦਾ ਕੀ ਕਰਨਾ?
ਆਨ ਨਹੀਂ ਦਿਆ।
ਯਾਰ ਇਹ।
ਹੈਂ? ਲੈ। ਆਜ ਗੱਲਬਾਤ ਹੀ ਨਹੀਂ ਸੁਣਾਈ ਤੂੰ ਕੋਈ ਸਵੇਰ ਦੀ। ਸੁਣਾ ਕੋਈ, ਸੁਣਾ ਕੋਈ। ਕਾਲਾ ਨਾਗ ਕਹਿੰਦਾ ਮੈਂ। ਕੀ ਕਹਿੰਦਾ ਇਹ?
ਕਾਲਾ ਨਾਗ।